ਵੀਰ ਆ ਮੜੀ ਆ ਤੁਸੀਂ
ਮੈਂ ਲੱਗੂਗਾ ਨਾ, ਮੇਰੇ ਸਾਰੇ ਬੰਦੇ ਲੱਗਣਗੇ।
ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਐ ਨਹੀਂ ਕਰਨਾ ਵੀਰੇ, ਐ ਨਹੀਂ ਕਰਨਾ। ਆਹ ਦੇਖੋ, ਕੰਮ ਕਰੋ ਕੰਮ।
ਖੋਰੇ ਪੀਰ ਦੇ ਬੋਲ ਸੱਚੇ ਦਰਬਾਰ ਯਾਦ ਕਰੇ ਨਾਲੇ ਮਿਹਰ ਕਰ ਦੇਵੇ ਦਾਤਾ। ਲਿਆਓ ਹੋਰ ਫੜਾਓ ਬਸ। ਸ਼ੁਕਰੀਆ ਜੀ, ਧੰਨਵਾਦ ਚੰਨੀ ਸਾਹਿਬ ਬਹੁਤ ਬਹੁਤ ਜੀ।
ਹੋਰ ਬਈ ਚਲੋ ਸ਼ਾਬਾਸ਼ ਲੱਗੋ।
ਬੋਲੇ ਸੋਨਿਹਾਲ, ਬੋਲੇ ਸੋਨਿਹਾਲ।
ਹੋਰ ਵੀ ਠੀਕ ਹੈ? ਚਲੋ ਸ਼ਾਬਾਸ਼, ਤੁਸੀਂ ਕੰਮ ਕਰ ਰਹੇ, ਬੜਾ ਖੁਸ਼ੀ ਹੋਈ।
ਹਾਂਜੀ, ਲੱਗੇ ਪਏ ਜੀ।
ਬਹੁਤ ਅੱਛੇ।
ਇੱਕ ਮਾੜਾ ਪਿੱਛੇ ਹੋ ਰਹੇ ਜੀ।
ਉਹ ਖੜੀ ਹੈ?
ਆਏ ਖੜੀ ਹੈ ਜੀ।
ਉਹ ਖੜੀ ਹੈ ਜੀ, ਅੱਧੀ ਕਿਉਂ ਖੁਰ ਗਈ ਉੱਥੇ ਉਹ ਤੱਕ।
ਕੀ ਵੈਸੇ ਉਹ ਖੜੀ।
ਇਹ ਪਿਛਲੀ ਵਾਰ ਲਾਈ ਤੀ।
ਬਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਰਲੇ ਪਾਸੇ ਰੇਤਾ ਪਿਆ ਨਾ, ਉੱਥੇ ਡਰੇਨ ਨਿਕਲ ਜਾਵੇ ਤਾਂ ਗੱਬੇ ਚੱਲੇ ਤੇ।
ਹਾਂ, ਉਧਰ ਚਲੇ ਜਾਊਗਾ। ਪਿਛਲੀ ਵਾਰ ਵੀ ਐਂ ਕਰਿਆ ਸੀ।
ਹਾਂ ਜੀ।
ਉਹ ਐਸਡੀਓ ਮਾਈਨਿੰਗ ਨੂੰ ਬੁਲਾਇਆ।
ਐਸਡੀਓ ਮੈਨੇਜਰ, ਐਸਡੀਓ ਸਾਹਿਬ ਗੱਲ ਸੁਣੋ।
ਆਏ ਜੀ ਮਾੜਾ ਜਿਹਾ।
ਆਓ ਸਾਹਮਣੇ ਆਓ।
ਜੇ ਇੱਕ ਉਧਰ ਨੂੰ ਡਰੇਨ ਮਾਰ ਦੋ ਨਾ, ਇਹਦਾ ਇਹਦਾ ਬਹੁਤ ਚੇਂਜ ਕਰੋ, ਬਹੁਤ ਪਰਲੇ ਪਾਸੇ ਚਲੇ ਜਾਵੇ।
ਉਧਰਲੇ ਪਾਸੇ ਉਹ ਸਾਰਾ ਆਪਣਾ ਡਰੇਨ ਮਾਰਨਾ ਉਧਰ ਕਰ ਜ਼ਰੂਰਤ ਹੈਗੀ, ਉਧਰ ਕਰਕੇ ਇੱਧਰ ਆ ਰਿਹਾ, ਮੈਂ ਵੀ ਦੇਖਿਆ।
ਹਾਂ, ਜੇ ਤੁਸੀਂ ਉਧਰ ਡਰੇਨ ਮਾਰ ਦੋ ਤਾਂ ਬਹੁਤ ਉਧਰ ਚਲੇ ਜਾਣਾ।
ਜੀ
ਪਿਛਲੀ ਅ, ਮਤਲਬ ਤਿੰਨ ਚਾਰ ਸਾਲ ਪਹਿਲਾਂ ਬਹੁਤ ਆਇਆ ਸੀ ਇੱਧਰ, ਅਸੀਂ ਉਧਰ ਡਰੇਨ ਮਾਰੀ, ਬਹੁਤ ਉਧਰ ਹੋ ਗਿਆ, ਫਿਰ ਖਤਰਾ ਨਹੀਂ ਕੋਈ।
ਪਾਣੀ ਇੱਕ
ਜਗ੍ਹਾ ਤੰਗ ਹੋਣੇ ਕਰਕੇ ਲੱਗੀ ਹੈ ਢਾਹ ਜੀ।
ਉਹਦੇ ਉਹਦੇ ਕਰਕੇ ਇੱਧਰ ਨੂੰ ਆਇਆ ਹੈਗਾ।
ਉਹਦੇ ਕਰਕੇ ਪਾਣੀ ਇੱਧਰ ਆਇਆ ਜੀ।
ਬਿਲਕੁਲ ਠੀਕ ਹੈ।
ਇਹ ਜ਼ਰੂਰ ਕਰਵਾ ਦਿਓ ਸਵੇਰੇ।
ਬਿਲਕੁਲ ਜੀ, ਬਿਲਕੁਲ।
ਆ ਜਾਓ, ਅੱਗੇ ਤੱਕ ਚੱਲਦੇ ਹਾਂ। ਹੋਰ ਵੀਰੇ, ਹੋਰ ਨਿਭਾ ਰਹੇ ਸੇਵਾ ਸਾਰੇ ਜਾਣੇ?
ਹਾਂਜੀ।
ਚਲੋ ਬਹੁਤ ਅੱਛਾ। ਇਹਦਾ ਬਹੁਤ ਚੇਂਜ ਕਰਾਓ, ਪਰ ਇਹਦੇ ਦਰਿਆ ਖਾਲੀ ਪਿਆ, ਇੱਕ ਡਰੇਨ ਉਧਰਲੇ ਪਾਸੇ ਵੱਜੂਗੀ, ਬਹੁਤ ਚੇਂਜ ਹੋ ਜਾਣਾ।
ਬਿਲਕੁਲ, ਅਸੀਂ ਇਹ ਕਿਹਾ ਤਾ ਜੀ ਉਹਨਾਂ ਨੂੰ ਵੀ ਜੇ ਉਧਰਲੇ ਪਾਸੇ ਪੱਟ ਕੇ ਤਾਂ
ਇੱਕ ਡਰੇਨ ਨੇ ਵੱਜਣੀ, ਉਹ ਡਰੇਨ ਨੇ ਜਦ ਖਿੱਚ ਲੈਣਾ ਪਾਣੀ।
ਹਾਂ ਬਿਲਕੁਲ।
ਮੈਂ ਉਹਨੂੰ ਐਸਡੀਓ ਨੂੰ ਸਮਝਾਇਆ ਵੀ ਹੁਣ ਪਿਛਲੀ ਜਦ ਚਾਰ ਸਾਲ ਪਹਿਲਾਂ ਇੱਥੇ ਮ- ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਣੇ, ਜਦ ਵੀ ਉਧਰ ਡਰੇਨ ਮਾਰੀ ਸੀ।
ਕਰਿਆ ਤਾ ਜੀ। ਬਿਲਕੁਲ ਜੀ।
ਬਹੁਤ ਹੀ ਨਹੀਂ ਇੱਧਰ ਆਣਾ।
ਕੱਲ ਨੂੰ ਸਵੇਰੇ ਮਰਾਉਂਦੇ ਆ।
ਉਹ ਕਹਿੰਦੇ ਵੀ ਡਰੇਨ ਦਾ ਹੀ ਕਹਿੰਦੇ ਆ ਜੀ, ਉਹਨਾਂ ਨੂੰ ਕਿਹਾ ਤਾਂ ਉਹ ਕਹਿੰਦੇ ਪਾਣੀ ਦਾ ਬਾ- ਰਾਤ ਡੇਢ ਲੱਖ ਕਿਊਸਿਕ ਦਾ ਪਾਣੀ ਹੁਣ ਹੈਗਾ ਕੋਈ ਪੈਂਹਠ ਤੋਂ ਸੱਤਰ ਹਜ਼ਾਰ ਕਿਊਸਿਕ।
ਐਸਡੀਓ ਨੂੰ ਐਕਸੀਅਨ ਨਾਲ ਗੱਲ ਕਰਾ
ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ, ਪਾਣੀ ਦਾ ਬਹੁਤ ਬਦਲ ਜਾਣਾ ਸੀ, ਬਚ ਜਾਣਾ।
ਹਾਂਜੀ, ਉਹ ਪਿੱਛੇ ਪਿੱਛੇ ਡਰੇਨ। ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਲਾਉਣਗੇ ਪੋਪਲਾਈਨਾਂ,
ਐਕਸ਼ਨ ਸਾਹਿਬ ਨਾਲ ਗੱਲ ਕਰਾਉਣਾ ਸਾਹਿਬ ਜੀ।
ਮੈਂ ਡੀਸੀ ਨਾਲ ਵੀ ਕਰਦਾ।
ਸਵੇਰੇ ਬੁਲਾਏ ਆ। ਹਾਂਜੀ,
ਅਮਲਾ ਤੇ ਡੀ ਸਾਹਿਬ ਐਕਸੀਅਨ ਉਹਦੇ ਨਾਲ ਗੱਲ ਕਰਾਉਂਦੇ ਡਰੇਨ ਨੂੰ।
ਡੀ ਸਾਹਿਬ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਦੌਦਪੁਰ ਖੜਾ ਸੀ ਚਮਕੌਰ ਸਾਹਿਬ ਏਰੀਏ 'ਚ ਬੰਨ ਦੇ ਉੱਤੇ। ਤਾਂ ਐਕਚੁਅਲੀ ਕਿਆ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ ਉਹ ਪਿੰਡ ਵਾਲਾ ਪਾਸੇ ਹੋਇਆ ਵਾ। ਤਾਂ ਇਦਾਂ ਦੀ ਉੱਨੀ ਚ ਪ੍ਰੋਬਲਮ ਆਈ ਸੀ, ਅਸੀਂ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ, ਪਾਣੀ ਦਾ ਬਹਾਅ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ। ਤੁਸੀਂ ਉਹ ਪੋਪਲੈਨਾਂ ਵਗੈਰਾ ਇੰਤਜ਼ਾਮ ਕਰ ਦਿਓ, ਬਸ ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਰਾ ਦਿੰਦੇ ਸਵੇਰੇ। ਮੈਂ ਵੀ ਛੇ ਵਜੇ ਇੱਥੇ ਆ ਜਾਊਂਗਾ।
ਪੋਪਲਾਈਨ ਭਾਰਤਮਾਲਾ ਵਾਲੇ ਕੋਲ ਖੜੀਆਂ ਜੀ,
ਤੁਸੀਂ ਥੋੜਾ ਜਿਹਾ ਇਨਸ਼ੋਰ ਕਰ ਦਿਓ ਕਿ ਛੇ ਵਜੇ ਪਾਈਪ ਉਹ ਪੋਪਲੈਨਾਂ ਜਾਂ ਜੇਸੀਬੀਆਂ ਵਗੈਰਾ ਆ ਜਾਣ।
ਭਾਰਤਮਾਲਾ ਕੋਲ ਗੱਗੋਂ।
ਦੋ ਕੁ ਘੰਟੇ ਦਾ ਸਾਰਾ ਕੰਮ ਹੈ, ਤਾਂ ਇਹ ਪਾਣੀ ਡਾਇਵਰਟ ਹੋ ਜਾਣਾ। ਪਿਛਲੀ ਵਾਰੀ ਇੱਕ ਐਕਸੀਅਨ ਸਿਆਣਾ ਸੀਗਾ, ਉਹਨੇ ਸਾਡੇ ਨਾਲ ਲੱਗ ਕੇ ਕਰਤਾ ਸੀ। ਤੁਸੀਂ ਕਾਈਂਡਲੀ ਇਹਨੂੰ ਉਹ ਸੀਰੀਅਸਲੀ ਲਿਓ। ਸਵੇਰੇ ਮੈਂ ਵੀ ਛੇ ਵਜੇ ਉਰੇ ਪਹੁੰਚ ਜਾਊਂਗਾ। Okay okay, thank
Army ਤੋਂ sir A C U T Sahib I A S under.
you. ਕਰਾਉਂਦੇ ਪਾਣੀ। ਚਲੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ, ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ 'ਚ ਲੱਗੇ।
ਇਹ ਜੇ ਪਹਿਲਾਂ ਹੀ ਹੋ ਜਾਂਦੀ, ਡਰੇਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ ਤਾਂ।
ਇਹ ਗੱਲ ਇਹ ਹੈ ਵੀ ਚਾਰ ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ। ਹੁਣ ਉਹ ਛੇ ਛੇ ਫੁੱਟ ਰੇਤਾ ਚੜਿਆ ਵਾ,
ਵਾਧੇ ਆ ਜੀ।
ਦਸ ਫੁੱਟ ਲਗਾ ਲਓ, ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰ ਕਰ ਰਿਹਾ।
ਉਹ ਧੱਕਾ ਇੱਧਰ ਵੱਜੀ ਜਾਂਦਾ।
ਹਾਂ, ਉਹ ਕਹਿੰਦੇ ਜੀ ਫੋਰੈਸਟ, ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ ਇਸ ਕਰਕੇ ਨਹੀਂ ਹੋਣ ਦਿੱਤੀ। ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ। ਆਪਾਂ ਇਸ ਗੱਲ 'ਚ ਨਾ ਪਈਏ, ਪਰ ਕੱਲ ਨੂੰ ਟ੍ਰੈਂਚ ਵੱਜੇਗੀ ਤਾਂ ਹੋ ਜਾਣਾ
ਨਾਲ ਫੋਰੈਸਟ ਵੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਹੈ, ਲੋਕਾਂ ਨੇ ਉਹ ਕਰੀ ਘਾਹ ਫੂਸੇ ਖੜਾ।
ਉਈਓ ਬਸ।
ਉਹ ਜਨਾਬ, ਉੱਨੀ ਤੁਸੀਂ ਮਰਾਈ ਸੀ, ਉਸ ਟਾਈਮ ਵੀ ਤਾਂ ਫੋਰੈਸਟ ਦੀ, ਅੱਜ ਨਹੀਂ ਫੋਰੈਸਟ, ਵੱਜ ਵੀ ਤਾਂ ਉਹੀ ਚੀਜ਼ ਹੈ।
ਹੂੰ ਹੂੰ ਉਹ ਯਾਰ, ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ, ਉਦੋਂ ਆਪਾਂ ਡਿਸੀ
ਨਹੀਂ, ਉਸ ਟਾਈਮ ਵੀ ਤੁਸੀਂ ਆਪ ਨਾਲ ਹੋ ਕੇ ਮਰਾਈ ਆ, ਅੱਜ ਹੁਣ ਨਹੀਂ ਵੱਜਦੀ, ਹੁਣ ਕਿਆ ਕਰੋਗੇ ਇਹਨੂੰ? ਡੀਸੀ ਸਾਹਿਬ ਨੂੰ ਅਸੀਂ ਪਿਛਲੇ ਸਾਲ ਜ਼ੋਰ ਲਾ ਲਵੇ, ਪਾਰਲੇ ਪਾਸੇ ਰੇਤਾ ਚਕਾ ਦਿਓ, ਇੱਧਰ ਨਾ ਚਕਾਓ ਤੁਸੀਂ, ਨੀਵੇਂ ਪਾਸੇ ਨਾ ਚਕਾਓ।
ਕੋਈ ਨਹੀਂ, ਕੱਲ ਨੂੰ ਵੱਜੇਗਾ।
ਇੱਕ ਨਹੀਂ ਸੁਣੀ ਸਾਡੀ, ਉਧਰ ਉੱਚੀ ਪਈ ਆ, ਇੱਧਰ ਨਹੀਂ, ਇੱਧਰ ਰੇਤਾ ਚਕਾਤਾ
ਉਹ ਗੱਲ ਇਹ ਹੈ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ।
ਜੀ।
ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਚੋਰਾਂ ਦੇ ਥਾਂ ਲਾਠੀਆਂ ਦੇ ਗੱਜ ਹੋ ਜਾਂਦੇ, ਜਿੱਥੇ ਉਹਨਾਂ ਨੂੰ ਮਿਲਦਾ ਉੱਥੇ ਚੱਕ ਲੈਂਦੇ।
ਰੋਡ ਲੱਗਦਾ ਉਸ ਸਾਈਡ ਭਰ ਲੈ।
ਇੱਧਰ ਪਹਿਲੇ ਨਿਮਾਣ, ਇੱਧਰੋਂ ਫਿਰ ਰੇਤਾ ਚੱਕੀ ਜਾਂਦੇ ਆ ਉਹ, ਪਰਲੇ ਪਾਸੇ ਜ਼ੋਰ ਲਾ ਰਹੇ।
ਕੋਈ ਤਾਂ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹਟ ਗਿਆ ਤਾਂ ਇਲਾਕਾ ਜੀ।
ਹੂੰ ਬਿਲਕੁਲ,
ਬਿਲਕੁਲ, ਇਹ ਤਾਂ ਪਬਲਿਕ ਨੇ ਮਤਲਬ
ਇਹ ਤਾਂ
ਜਿੰਨਾ ਲੋਕਾਂ ਨੇ ਹੌਸਲਾ
ਉੱਨੀ ਦੇ ਵਿੱਚ ਉੱਨੀ ਦੇ ਵਿੱਚ ਅਸੀਂ ਰਾਤਾਂ ਉਰੇ ਕੱਟੀਆਂ, ਤੁਸੀਂ ਵੀ ਸਾਰੇ ਨਾਲੇ
ਕੱਲ ਟੁੱਟ ਗਿਆ ਤਾਂ ਬੰਨੇ ਤਾਂ
ਦੇਖੋ, ਪਬਲਿਕ ਨੇ ਸਹਾਰਾ ਲਾਇਆ।
ਸੀਗੇ।
ਜਿਹੜਾ ਅੱਜ ਵੀ ਡਰਾਮਾ ਕਰਾਣਾ ਇਹ ਲੇਬਰ ਦਾ ਨਹੀਂ ਤੇ ਪਈਆਂ ਦਾ। ਰਾਤ ਇੱਕ ਇੱਥੇ ਰਾਤ ਰਹਿਣ ਵਾਸਤੇ ਬੰਦਾ, ਤਿੰਨ ਬੰਦੇ ਸਿਰਫ।
ਹਾਂਜੀ ਹਾਂਜੀ।
ਰਾਤ ਕੋਈ ਬੰਦਾ ਨਹੀਂ ਇੱਥੇ। ਅੱਜ ਵੀ ਜ਼ਿਆਦਾ ਤੁਹਾਨੂੰ ਉਹਨੂੰ ਪਤਾ ਹੋਵੇ, ਮੁੱਖ ਮੰਤਰੀ ਸਾਹਿਬ ਨੇ ਆਣਾ, ਉਹਦੇ ਕੋਲ ਡਰਾਮਾ ਕਰਿਆ ਹੈਗਾ।
ਸਰਕਾਰੀ ਸਰਕਾਰੀ ਤੌਰ ਤੇ
ਸਰਕਾਰੀ।
ਕੋਈ ਮਤਲਬ ਸਰਕਾਰੀ ਬੰਦੇ ਤਿੰਨ ਤੇ ਸਿਰਫ ਬਾਕੀ ਕੋਈ ਨਹੀਂ।
ਲੰਗੀ ਜਾਂਦੇ, ਖਿਸਕੀ ਜਾਂਦੇ। ਇੱਕ ਐਸਡੀਓ ਸਾਹਿਬ ਸੀਗੇ ਉਰੇ, ਐਸਡੀਓ ਸਾਹਿਬ ਇਹ ਇਹਨਾਂ ਨੇ ਦੇਖੋ, ਇਹਨਾਂ ਨੇ ਡਿਊਟੀ ਕੀਤੀ।
ਤੇ ਮਤਲਬ ਇਹ ਤਿੰਨ ਬੰਦੇ ਹੈਗੇ ਤੇ
ਇਹ ਤਾਂ ਵਿਚਾਰਾ ਪਿੱਛੇ ਫਿਰੀ ਜਾਂਦਾ।
ਆਪਾਂ ਆਪਾਂ ਦੁਸ਼ਮਣਬਾਜ਼ੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲੀਏ, ਠੀਕ ਕਰੀਏ।
ਮੈਨੂੰ ਹੈਗੇ ਤੇ।
ਹੁਣ ਕੱਲ ਨੂੰ ਆਪਾਂ ਉਹਦੇ ਟ੍ਰੈਂਚ ਬਣਾਉਂਦੇ। ਤੁਸੀਂ ਤੁਹਾਡਾ ਧੰਨਵਾਦ ਹੈ, ਤੁਸੀਂ ਸਾਰੇ ਜਣੇ ਲੱਗ ਕੇ ਸਾਂਭੀ ਹੋਈ ਹੈ ਗੱਲ। ਇਹਨੂੰ ਅੱਜ ਰਾਤ ਆਪਾਂ ਹੋਰ ਸਾਂਭੀਏ, ਕੱਲ ਨੂੰ ਟ੍ਰੈਂਚ ਮਾਰ ਕੇ ਇਹਦਾ ਚੇਂਜ ਕਰੀਏ ਬਹੁਤ।
ਪਾਣੀ।